ਸੋ ਗੁਰੂ ਪਿਆਰਿਓ, ਸਾਡੀ ਮੱਤ ਤੇ ਵੇਖੋ ਕੈਸਾ ਪੜਦਾ ਪਿਆ। ਅਸੀਂ ਤਾਂ ਆਪਣੇ ਸਤਿਗੁਰਾਂ ਨੂੰ ਵੰਡ ਕੇ ਬੈਠ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿੰਨੇ ਮਹਾਂਪੁਰਖਾਂ ਦੀ ਬਾਣੀ ਹੈ ਨਾ, ਅਸੀਂ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਜਿਹੜੇ ਬਾਬਾ ਰਵਿਦਾਸ ਪਾਤਸ਼ਾਹ ਜੀ ਨੇ, ਇਹ ਤਾਂ ਇਕੱਲੇ ਚਮਾਰਾਂ ਦੇ ਗੁਰੂ ਨੇ, ਕਬੀਰ ਸਾਹਿਬ ਜੁਲਾਹਿਆਂ ਦੇ ਗੁਰੂ ਨੇ, ਬਾਬਾ ਨਾਮਦੇਵ ਸਾਹਿਬ ਛੀਂਬਿਆਂ ਦੇ ਗੁਰੂ ਨੇ। ਸ੍ਰੀ ਸੈਣ ਜੀ ਨਾਮ ਸੁਣਿਆ? ਭਗਤ ਸੈਣ ਜਿਨ੍ਹਾਂ ਨੂੰ ਆਂਦੇ ਨੇ, ਕਹਿੰਦੇ ਇਹ ਤਾਂ ਜੀ ਨਾਈਆਂ ਦੇ ਗੁਰੂ ਨੇ। ਅਸੀਂ ਸਤਿਗੁਰਾਂ ਨੂੰ ਵੰਡ ਕੇ ਬੈਠ ਗਏ। ਨਹੀਂ ਭਲਿਓ, ਨਹੀਂ, ਇਹ ਸਾਡੇ ਸਭਨਾਂ ਦੇ ਸਤਿਗੁਰ ਨੇ, ਰਹਿਬਰ ਨੇ। ਇਹਨਾਂ ਦਾ ਜੀਵਨ ਪੜ੍ਹ ਕੇ ਵੇਖੋ, ਇਹਨਾਂ ਦੀ ਬਾਣੀ ਪੜ੍ਹ ਕੇ ਵੇਖੋ ਮਹਾਂਪੁਰਖਾਂ ਦੀ। ਇਹਨਾਂ ਮਹਾਂਪੁਰਖਾਂ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ, ਕੋਈ ਵੀ ਅੰਤਰ ਨਹੀਂ ਹੈ। ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਮੋਹਰ ਲਾਈ ਹੈ ਨਾ, ਖਾਸ ਕਰਕੇ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਨੂੰ ਹਦਾਇਤ ਕੀਤੀ ਹੈ। ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਨਾ ਬਾਬਾ ਸੈਣ ਜੀ, ਇਹ ਨਾਈਆਂ ਦੇ ਗੁਰੂ ਨੇ, ਕਦੇ ਬਾਣੀ ਤਾਂ ਪੜ੍ਹ ਕੇ ਵੇਖੋ। ਇਹ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ, ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ। ਕਹਿੰਦੇ ਜਿਨ੍ਹਾਂ ਨੂੰ ਲੋਕ ਸੈਣ ਨਾਈ ਆਖਦੇ ਨੇ ਨਾ, ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕ ਮਿੱਕ ਹੋ ਗਏ, ਉਹ ਰੱਬ ਦਾ ਰੂਪ ਬਣ ਗਏ। ਰੱਬ ਦੇ ਵਿੱਚ ਤੇ ਬਾਬਾ ਸੈਣ ਜੀ ਦੇ ਵਿੱਚ ਕੋਈ ਰਤਾ ਭਰ ਅੰਤਰ ਨਹੀਂ ਰਿਹਾ। ਰੱਬ ਦੇ ਦਰਸ਼ਨ ਕਰਨੇ ਹੋਣ, ਦੀਦਾਰੇ ਕਰਨੇ ਹੋਣ ਤਾਂ ਸਤਿਗੁਰ ਸੈਣ ਜੀ ਦੇ ਦਰਸ਼ਨ ਕਰ ਲਓ, ਰੱਬ ਦੇ ਦਰਸ਼ਨ ਹੋ ਜਾਣਗੇ। ਆਖੋ ਸਤਨਾਮ। ਪਰ ਅਸੀਂ ਇਹ ਮੋਹਰ ਲਾ ਕੇ ਬੈਠ ਗਏ, ਨਹੀਂ ਜੀ ਬਾਬਾ ਸੈਣ ਤਾਂ ਨਾਈਆਂ ਦੇ ਗੁਰੂ ਨੇ। ਨਹੀਂ ਭਾਈ, ਉਹ ਸਾਰੇ ਜਗਤ ਦੇ ਗੁਰੂ ਨੇ, ਸਾਰੇ ਸੰਸਾਰ ਦੇ ਗੁਰੂ ਨੇ, ਕਿਉਂਕਿ ਉਹਨਾਂ ਦੀ ਬਾਣੀ, ਉਹਨਾਂ ਦਾ ਜੀਵਨ ਸਾਰਿਆਂ ਨੂੰ ਰੌਸ਼ਨ ਕਰ ਰਿਹਾ ਹੈ, ਸਾਰਿਆਂ ਲਈ ਸਾਂਝਾ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ ਹੈ। ਸਾਰੇ ਜਹਾਨ ਲਈ ਇਹਨਾਂ ਦੀ ਬਾਣੀ, ਇਹਨਾਂ ਦਾ ਜੀਵਨ ਆਤਮਿਕ ਰੌਸ਼ਨੀ ਲਈ, ਆਤਮਿਕ ਜੀਵਨ ਲਈ ਚਾਨਣ ਮੁਨਾਰਾ ਹੈ। ਇਸ ਕਰਕੇ ਗੁਰੂ ਪਿਆਰਿਓ, ਬਾਬਾ ਸੈਣ ਸਾਹਿਬ ਸਭਨਾਂ ਦੇ ਸਤਿਗੁਰ ਨੇ, ਸਭਨਾਂ ਦੇ ਰਹਿਬਰ ਨੇ। ਮੈਂ ਤਾਂ ਇੱਥੇ ਨਾਈ ਭਾਈਚਾਰੇ ਨੂੰ ਤਾਂ ਛੱਡੋ, ਸਾਰੀ ਕਾਇਨਾਤ ਦੇ ਮਨੁੱਖਾਂ ਨੂੰ ਬੇਨਤੀ ਕਰਨਾ ਚਾਹੁੰਦਾ। ਹਰ ਕੋਈ ਮਨੁੱਖ ਕਹਿੰਦਾ ਅਸੀਂ ਰੱਬ ਨੂੰ ਪਾਉਣਾ, ਅਸੀਂ ਰੱਬ ਪਾਉਣ ਆਏ ਹਾਂ।
ਅਸੀਂ ਰੱਬ ਦੇ ਦੀਦਾਰ ਕਰਨੇ ਆ, ਹਰ ਕੋਈ ਕਹਿੰਦਾ। ਤੇ ਗੁਰੂ ਪਿਆਰਿਓ, ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਰੱਬ ਨੂੰ ਜਪਿਆ ਉਹ ਰੱਬ ਵਰਗੇ ਹੋ ਗਏ। ਜੇ ਰੱਬ ਦੇ ਦਰਸ਼ਨ ਦੀਦਾਰੇ ਕਰਨੇ ਆ ਨਾ, ਰੱਬ ਦੇ ਭਗਤਾਂ ਦੇ, ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰ ਲਓ, ਤੁਹਾਨੂੰ ਰੱਬ ਦੇ ਦਰਸ਼ਨ ਹੋ ਜਾਣਗੇ। ਉਹ ਨਾਈ ਭਾਈਚਾਰੇ ਦੇ ਲੋਕੋ, ਜੇ ਤੁਸੀਂ ਰੱਬ ਨੂੰ ਪਾਉਣਾ ਚਾਹੁੰਦੇ ਹੋ ਨਾ, ਰੱਬ ਨੂੰ ਮਿਲਣਾ ਚਾਹੁੰਦੇ ਹੋ, ਰੱਬ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਬਾਬੇ ਸੈਣ ਤੋਂ ਵੱਡਾ ਕੋਈ ਰੱਬ ਨਹੀਂ। ਆਖੋ ਸਤਨਾਮ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਬਣ ਚੁੱਕੇ ਨੇ। ਉਹ ਸਾਨੂੰ ਇਸ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਜੋੜ ਰਹੇ ਨੇ, ਪਰ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਸਕੇ। ਤਾਂਹੀਓ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿ ਰਹੇ ਨੇ ਨਾ, ਸੈਣ ਨਾਈ ਬੁੱਤਕਾਰੀਆ, ਬੁੱਤੀਆਂ ਕਰਨ ਵਾਲਾ, ਸੁਨੇਹੇ ਭੇਜਣ ਵਾਲਾ, ਉਹ ਘਰ ਘਰ ਸੁਣਿਆ, ਰੱਬ ਦੇ ਲੜ ਲੱਗ ਗਿਆ, ਰੱਬ ਦਾ ਰੂਪ ਬਣ ਗਿਆ ਤੇ ਉਹਨਾਂ ਦੀ ਸ਼ੋਭਾ ਘਰ ਘਰ ਹੋਣ ਲੱਗ ਗਈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਹਿਰਦੈ ਵਸਿਆ ਪਾਰ ਬ੍ਰਹਮ। ਕਿਉਂ ਘਰ ਘਰ ਦੇ ਵਿੱਚ ਉਹਨਾਂ ਦੀ ਗੱਲ ਚੱਲੀ? ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਸ ਗਿਆ ਸੀ। ਫਿਰ ਭਗਤਾਂ ਮਹਿ ਗਨਿਆ, ਉਹ ਤਾਂ ਰੱਬ ਦੇ ਭਗਤਾਂ ਦੇ ਵਿੱਚ, ਪਿਆਰਿਆਂ ਦੇ ਵਿੱਚ ਗਿਣਿਆ ਗਿਆ। ਰੱਬ ਦੇ ਸੇਵਕ ਬਣਨਾ, ਰੱਬ ਦੇ ਭਗਤ ਬਣਨਾ, ਰੱਬ ਦੇ ਪਿਆਰੇ ਬਣਨਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਆਪ ਗਵਾਈਏ ਤਾਂ ਸ਼ਹਿ ਪਾਈਏ ਔਰ ਕੈਸੀ ਚਤੁਰਾਈ। ਆਪਣਾ ਆਪ ਰੱਬ ਨੂੰ, ਗੁਰੂ ਨੂੰ, ਅਕਾਲ ਪੁਰਖ ਨੂੰ ਸਮਰਪਿਤ ਕਰਨਾ ਪੈਂਦਾ। ਤਨ ਮਨ ਆਗੈ ਰਾਖ ਕੈ ਊਬੀ ਸੇਵ ਕਰੇ। ਪਰ ਅਸੀਂ ਨਾ ਤਨ ਰੱਖਦੇ ਹਾਂ, ਨਾ ਮਨ ਰੱਖਦੇ ਹਾਂ। ਧਨ ਦੇ ਮੱਥੇ ਟੇਕੀ ਜਾਂਦੇ ਹਾਂ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਦਿੱਤਾ। ਨਹੀਂ ਭਾਈ, ਸਾਨੂੰ ਮਨ ਭੇਟਾ ਕਰਨਾ ਪੈਣਾ, ਫਿਰ ਅਸੀਂ ਸਤਿਗੁਰਾਂ ਦੇ ਦਰਸ਼ਨ ਕਰ ਸਕਦੇ ਹਾਂ, ਰੱਬ ਦੇ ਦਰਸ਼ਨ ਕਰ ਸਕਦੇ ਹਾਂ। ਇੱਥੇ ਮੈਂ ਬੇਨਤੀ ਕਰਦੇ ਹਾਂ, ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਰਹਿਬਰਾਂ ਨੂੰ, ਆਪਣੇ ਸਤਿਗੁਰਾਂ ਨੂੰ ਨਾ ਵੰਡੀਏ। ਉਹ ਇੱਕ ਜਗ੍ਹਾ 'ਤੇ ਬੈਠੇ ਨੇ, ਅਸੀਂ ਵੀ ਇੱਕ ਜਗ੍ਹਾ 'ਤੇ ਆ ਕੇ ਬੈਠੀਏ, ਅਸੀਂ ਵੀ ਇੱਕ ਦੇ ਬਣੀਏ, ਅਸੀਂ ਵੀ ਇਹਨਾਂ ਨੂੰ ਇੱਕ ਸਮਝੀਏ। ਗੁਰੂ ਨਾਨਕ ਦੇ ਵਿੱਚ, ਗੁਰੂ ਸੈਣ ਵਿੱਚ ਕੋਈ ਫਰਕ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ, ਗੁਰੂ ਰਵਿਦਾਸ, ਗੁਰੂ ਕਬੀਰ, ਗੁਰੂ ਨਾਮਦੇਵ ਵਿੱਚ ਕੋਈ ਫਰਕ ਨਹੀਂ। ਇਹ ਸਾਰੇ ਰਹਿਬਰ, ਸਾਰੇ ਸਤਿਗੁਰ ਇੱਕੋ ਜੋਤ ਨੇ, ਇੱਕੋ ਸਰੂਪ ਨੇ। ਇਹਨਾਂ ਦੇ ਵਿੱਚ ਰਤਾ ਭਰ ਵੀ ਅੰਤਰ ਨਹੀਂ ਹੈ, ਫਰਕ ਨਹੀਂ ਹੈ। ਜੇ ਫਰਕ ਹੈ ਤਾਂ ਸਾਡੀ ਸੋਚ ਦੇ ਵਿੱਚ ਹੈ, ਕਿਉਂਕਿ ਇਹ ਸੋਚ ਨੀਚ ਹੈ।
ਇਸ ਕਰਕੇ ਸੋਚ ਨੂੰ ਉੱਚੀ ਕਰੀਏ, ਮਨ ਨੂੰ ਨੀਵਾਂ ਕਰੀਏ, ਨਿਮਰਤਾ ਦੇ ਵਿੱਚ ਲੈ ਕੇ ਆਈਏ। ਅਰਦਾਸ ਵਿੱਚ ਰੋਜ਼ ਬੇਨਤੀ ਕਰਦੇ ਹਾਂ, ਮਨ ਨੀਵਾਂ ਮੱਤ ਉੱਚੀ। ਹੇ ਅਕਾਲ ਪੁਰਖ ਜੀ, ਸਾਡਾ ਜਿਹੜਾ ਮਨ ਹੈ ਉਹ ਨੀਵਾਂ ਰੱਖਿਓ, ਨਿਮਰਤਾ ਦੇ ਵਿੱਚ ਰੱਖਿਓ ਤੇ ਮੱਤ ਇੰਨੀ ਉੱਚੀ ਹੋਵੇ ਕਿ ਰੱਬ ਦੇ ਪਿਆਰਿਆਂ ਨੂੰ ਪਛਾਣ ਸਕੇ, ਇਹਨਾਂ ਦੇ ਵਿੱਚ ਕੋਈ ਅੰਤਰ ਨਾ ਸਾਨੂੰ ਦਿਸੇ। ਇਸ ਕਰਕੇ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਹੁਣ ਤਾਂ ਸੋਸ਼ਲ ਮੀਡੀਆ ਚੱਲਦਾ ਨਾ, ਆਪਾਂ ਇਹ ਵੀਡੀਓ ਵੀ ਨੈੱਟ 'ਤੇ ਪਾ ਦਿਆਂਗੇ। ਜਿਹੜਾ ਵੀ ਸੁਣਦਾ ਨਾ, ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰਿਓ। ਜਿਹੜੇ ਅੱਜ ਵੀ ਜਾਤੀਵਾਦ ਵਿੱਚ ਫਸੇ ਹੋਏ ਨੇ ਉਹ ਨਿਕਲ ਸਕਦੇ ਨੇ। ਇਹ ਜਿੰਨਾ ਰਹਿਬਰਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਰੱਬ ਬਣ ਚੁੱਕੇ ਨੇ। ਅਬ ਤੋ ਜਾਏ ਚੜੇ ਸਿੰਘਾਸਨ ਮਿਲੈ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ ਹੈ ਕੋਈ ਨਾ ਸਕੈ ਪਛਾਨੀ। ਬਾਬਾ ਕਬੀਰ ਸਾਹਿਬ ਤੇ ਰੱਬ ਇੱਕ ਹੋ ਗਏ। ਬਾਬਾ ਕਬੀਰ ਸਾਹਿਬ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਅੰਤਰ ਹੀ ਨਹੀਂ ਰਿਹਾ। ਤੇ ਗੁਰੂ ਪਿਆਰਿਓ, ਨਾਮੇ ਨਾਰਾਇਣ ਨਾਹੀ ਭੇਦ। ਨਾਮਦੇਵ ਦੇ ਵਿੱਚ, ਸਤਿਗੁਰੂ ਨਾਮਦੇਵ ਮਹਾਰਾਜ ਜੀ ਦੇ ਵਿੱਚ ਤੇ ਅਕਾਲ ਪੁਰਖ ਦੇ ਵਿੱਚ ਕੋਈ ਅੰਤਰ ਹੀ ਨਹੀਂ ਰਿਹਾ, ਕੋਈ ਭੇਦ ਹੀ ਨਹੀਂ ਰਿਹਾ, ਇੱਕ ਰੂਪ ਹੋ ਗਏ। ਊਚ ਤੇ ਊਚ ਨਾਮਦੇਵ ਸਮਦਰਸੀ, ਰਵਿਦਾਸ ਠਾਕੁਰ ਬਣੇ ਆਈ। ਗੁਰੂ ਰਵਿਦਾਸ ਦੀ ਰੱਬ ਨਾਲ ਬਣ ਗਈ, ਰੱਬ ਦੇ ਰੂਪ ਬਣ ਗਏ, ਅਕਾਲ ਪੁਰਖ ਬਣ ਗਏ। ਜਿਨ ਹਰ ਜਪਿਆ ਸੇ ਹਰ ਹੋਏ। ਬਾਬਾ ਰਵਿਦਾਸ ਪਾਤਸ਼ਾਹ ਜੀ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਅੰਤਰ ਹੀ ਨਹੀਂ ਰਿਹਾ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਨਿਆ, ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਸਤਿਗੁਰੂ ਸੈਣ ਮਹਾਰਾਜ ਜੀ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਵੀ ਅੰਤਰ ਨਹੀਂ ਰਿਹਾ। ਰੱਬ ਪਾਉਣਾ ਤਾਂ ਇਹਨਾਂ ਸਤਿਗੁਰਾਂ ਨੂੰ ਪਾ ਲਓ, ਰੱਬ ਦੇ ਦੀਦਾਰੇ ਹੋ ਜਾਣਗੇ, ਦਰਸ਼ਨ ਹੋ ਜਾਣਗੇ। ਸਤਿਗੁਰੂ ਸਾਨੂੰ ਸੁਮੱਤ ਬਖਸ਼ਣ, ਕਿਰਪਾ ਕਰਨ।